ਅੱਜ ਉਸ ਦਰਦ ਨੂੰ ਸਾਨੂੰ ਸਾਹਮਣੇ ਕਿਉਂ ਲੈ ਕੇ ਆਉਣਾ ਪਿਆ, ਜੋ ਦਿੱਲੀ ਅਤੇ ਦਿੱਲੀ ਦੇ ਨਾਲ-ਨਾਲ ਬਾਰਾਂ ਸਟੇਟਾਂ ਦੇ ਵਿੱਚ ਸਿੱਖਾਂ ਦਾ ਯੋਜਨਾਬੱਧ ਤਰੀਕੇ ਦੇ ਨਾਲ ਕਤਲੇਆਮ ਕੀਤਾ ਗਿਆ। ਜੋ ਸੱਜਣ ਕੁਮਾਰ, ਜਿਹਨੂੰ ਕਿ ਕਾਂਗਰਸ ਨੇ ਟਿਕਟਾਂ ਦੇ ਕੇ ਨਵਾਜਿਆ, ਜਿਹੜਾ ਕਿ ਆਲਰੇਡੀ ਪਹਿਲਾਂ ਜੇਲ੍ਹ ਦੇ ਵਿੱਚ ਸਜ਼ਾ ਕੱਟ ਰਿਹਾ, ਪਿਛਲੀ ਬਾਰਾਂ ਫਰਵਰੀ ਨੂੰ ਉਸ ਨੂੰ ਦੋ ਹੋਰ ਕਤਲ ਕੇਸਾਂ ਦੇ ਵਿੱਚ, ਜਿਹਦੇ ਵਿੱਚ ਜਸਪ੍ਰੀਤ ਤੇ ਤਰਨਪ੍ਰੀਤ ਸਿੰਘ, ਇਹਨਾਂ ਦੋਹਾਂ ਦੇ ਕਤਲ ਕੇਸਾਂ ਦੇ ਵਿੱਚ ਉਸ ਨੂੰ ਬਾਰਾਂ ਤਰੀਕ ਨੂੰ, ਬਾਰਾਂ ਫਰਵਰੀ ਨੂੰ ਦੋਸ਼ੀ ਠਹਿਰਾ ਦਿੱਤਾ ਗਿਆ ਸੀ। ਅੱਜ ਵੀ ਸਾਡੀ ਇਸ ਰਿਟ ਦੀ ਤਰੀਕ ਸੀ। ਅੱਜ ਜਸਟਿਸ ਸੰਜੀਵ ਬੇਰੀ ਦੀ ਅਦਾਲਤ ਦੇ ਵਿੱਚ ਇੱਕ ਨਾਰਮਲ ਕੇਸ ਵਜੋਂ ਸਾਡਾ ਤਿੰਨ ਸੌ ਪਚਵੰਜਾ ਨੰਬਰ ਤੇ ਅੱਜ ਫੇਰ ਕੇਸ ਲੱਗਿਆ ਹੋਇਆ। ਸਾਨੂੰ ਪਿਛਲੇ ਅੱਠ ਸਾਲਾਂ ਦੇ ਵਿੱਚ ਸਿਰਫ ਤਰੀਕਾਂ ਮਿਲ ਰਹੀਆਂ ਨੇ, ਸਾਡੇ ਕੋਲ ਜਿਹੜੀਆਂ ਕੋਰਟ ਦੀਆਂ ਜੱਜਮੈਂਟ ਨੇ, ਸਿਰਫ ਸਾਨੂੰ ਤਰੀਕਾਂ ਮਿਲ ਰਹੀਆਂ ਨੇ, ਸਿਰਫ ਤਰੀਕਾਂ। ਜੋ ਸਾਡੀ ਪੰਜਾਬ ਹਰਿਆਣਾ ਹਾਈ ਕੋਰਟ, ਮੈਂ ਸਮਝਦਾ ਕਿ ਇਹਨੂੰ ਇੱਕ ਨਾਰਮਲ ਕੇਸ ਮੰਨ ਰਹੀ ਹੈ। ਕਿਉਂ ਮੰਨ ਰਹੀ ਹੈ? ਕਿਉਂਕਿ ਜਿਹੜੀਆਂ ਕੋਰਟਾਂ ਨੇ ਇਹ ਸਰਕਾਰਾਂ ਦੇ ਅੰਡਰ ਨੇ। ਅੱਜ ਵੀ ਹਰਿਆਣੇ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ। ਬੀਜੇਪੀ ਇੱਕ ਪਾਸੇ ਦੋਸ਼ੀਆਂ ਨੂੰ ਬਚਾ ਰਹੀ ਹੈ, ਦੂਜੇ ਪਾਸੇ ਆਪਣੀ ਪਿੱਠ ਥਪਥਪਾਉਣ ਦੇ ਲਈ ਕਹਿ ਰਹੀ ਹੈ ਕਿ ਅਸੀਂ ਸੱਜਣ ਕੁਮਾਰ ਨੂੰ ਸਜ਼ਾ ਦੇ ਰਹੇ ਹਾਂ। ਮੈਂ ਬੀਜੇਪੀ ਸਰਕਾਰ ਤੋਂ ਪੁੱਛ ਰਿਹਾ ਕਿ ਇਹ ਜਿਹੜੇ ਉਨਾਸੀ ਸਿੱਖ ਹਰਿਆਣੇ ਦੇ ਵਿੱਚ ਮਾਰੇ, ਗੁੜਗਾਉਂ ਚ ਮਾਰੇ, ਪਟੌਤੀ ਚ ਮਾਰੇ, ਹੋਚਲੜ ਚ ਮਾਰੇ, ਕੀ ਉਹਨਾਂ ਦਾ ਇਨਸਾਫ ਕਦੋਂ ਮਿਲੂਗਾ? ਇਕਤਾਲੀ ਸਾਲ ਹੋ ਗਏ ਅੱਜ। ਪਰ ਬੀਜੇਪੀ ਸਰਕਾਰ ਦੋਸ਼ੀਆਂ ਦੇ ਨਾਲ ਮਿਲੀ ਹੋਈ ਆ। ਇੱਕ ਪਾਸੇ ਕਾਂਗਰਸ ਸਰਕਾਰ ਜਿਹਨੇ ਸਾਨੂੰ ਜਿਉਂਦੇ ਸਾੜਿਆ, ਤੇ ਦੂਜੇ ਪਾਸੇ ਬੀਜੇਪੀ ਦੀ ਸਰਕਾਰ ਜਿਹੜੀ ਕਿ ਕਾਤਲਾਂ ਦੀ ਪੁਸ਼ਤ ਪਨਾਹੀ ਕਰ ਰਹੀ ਹੈ, ਜਿਹੜੀ ਕਿ ਕਾਤਲਾਂ ਨੂੰ ਬਚਾ ਰਹੀ ਹੈ। ਮੈਂ ਨਰਿੰਦਰ ਮੋਦੀ ਨੂੰ ਪੁੱਛਣਾ ਚਾਹੁੰਦਾ ਕਿ ਇਹ ਸਿੱਖ ਨਹੀਂ ਸੀ? ਕਿ ਇਹ ਤੁਹਾਨੂੰ ਸਿੱਖ ਨਹੀਂ ਲੱਗਦੇ? ਤੁਸੀਂ ਉੱਥੇ ਇੱਕ ਨਵਾਂ ਕੇਸ ਕੱਢ ਕੇ ਸੱਜਣ ਕੁਮਾਰ ਦੀ ਇੱਕ ਬੰਦੇ ਨੂੰ ਸਜ਼ਾ ਦੇਣ ਦੀ ਤੁਸੀਂ ਗੱਲ ਕਰਦੇ ਹੋ, ਪਰ ਇਹਨਾਂ ਨੂੰ ਸਜ਼ਾ ਕਦੋਂ ਮਿਲੂਗੀ? ਅੱਜ ਜਿੰਨੇ ਵੀ ਪ੍ਰੈਸ ਵਾਲੇ, ਮੀਡੀਆ ਵਾਲੇ ਸਾਡੇ ਸਤਿਕਾਰਯੋਗ ਵੀਰ ਪਹੁੰਚੇ ਆ, ਸਭ ਤੋਂ ਪਹਿਲਾਂ ਤਾਂ ਉਹਨਾਂ ਦਾ ਇੱਥੇ ਪਹੁੰਚਣ ਤੇ ਬਹੁਤ-ਬਹੁਤ ਧੰਨਵਾਦ, ਸ਼ੁਕਰੀਆ। ਅੱਜ ਅਸੀਂ ਜੋ ਪ੍ਰੈਸ ਕਾਨਫਰੰਸ ਕਰਨ ਦਾ ਮੇਰਾ ਮਕਸਦ ਹੈ, ਨਵੰਬਰ ਉੱਨੀ ਸੌ ਚੁਰਾਸੀ ਜੋ ਦਿੱਲੀ ਅਤੇ ਦਿੱਲੀ ਦੇ ਨਾਲ-ਨਾਲ ਬਾਰਾਂ ਸਟੇਟਾਂ ਦੇ ਵਿੱਚ ਸਿੱਖਾਂ ਦਾ ਯੋਜਨਾਬੱਧ ਤਰੀਕੇ ਦੇ ਨਾਲ ਕਤਲੇਆਮ ਕੀਤਾ ਗਿਆ, ਧੀਆਂ ਭੈਣਾਂ ਦੀ ਇੱਜ਼ਤਾਂ ਨੂੰ ਲੁੱਟਿਆ ਗਿਆ, ਅੱਜ ਉਸ ਦਰਦ ਨੂੰ ਸਾਨੂੰ ਸਾਹਮਣੇ ਕਿਉਂ ਲੈ ਕੇ ਆਉਣਾ ਪਿਆ? ਕਿਉਂਕਿ ਦਿੱਲੀ ਦੇ ਵਿੱਚ ਜੋ ਸੱਜਣ ਕੁਮਾਰ, ਜਿਹਨੂੰ ਕਿ ਕਾਂਗਰਸ ਨੇ ਟਿਕਟਾਂ ਦੇ ਕੇ ਨਵਾਜਿਆ, ਜਿਹੜਾ ਕਿ ਆਲਰੇਡੀ ਪਹਿਲਾਂ ਜੇਲ੍ਹ ਦੇ ਵਿੱਚ ਸਜ਼ਾ ਕੱਟ ਰਿਹਾ, ਪਿਛਲੀ ਬਾਰਾਂ ਫਰਵਰੀ ਨੂੰ ਉਸ ਨੂੰ ਦੋ ਹੋਰ ਕਤਲ ਕੇਸਾਂ ਦੇ ਵਿੱਚ, ਜਿਹਦੇ ਵਿੱਚ ਜਸਪ੍ਰੀਤ ਤੇ ਤਰਨਪ੍ਰੀਤ ਸਿੰਘ, ਇਹਨਾਂ ਦੋਹਾਂ ਦੇ ਕਤਲ ਕੇਸਾਂ ਦੇ ਵਿੱਚ ਉਸ ਨੂੰ ਬਾਰਾਂ ਤਰੀਕ ਨੂੰ, ਬਾਰਾਂ ਫਰਵਰੀ ਨੂੰ ਦੋਸ਼ੀ ਠਹਿਰਾ ਦਿੱਤਾ ਗਿਆ ਸੀ। ਔਰ ਉਹ ਜਿਹੜੇ ਕਤਲ ਕੇਸ ਸੀ, ਇਹ ਕੇਸ ਇੱਕ ਵਾਰ ਬੰਦ ਹੋ ਕੇ ਕੋਰਟਾਂ ਨੇ ਦੁਬਾਰਾ ਖੋਲ੍ਹੇ ਤੇ ਬੀਜੇਪੀ ਨੇ ਆਪਣੀ ਬੜੀ ਪਿੱਠ ਥਪਥਪਾਈ ਕਿ ਅਸੀਂ ਸਿੱਖਾਂ ਨੂੰ ਇਨਸਾਫ ਦੇ ਰਹੇ ਹਾਂ। ਤੇ ਅੱਜ ਸੱਜਣ ਕੁਮਾਰ ਨੂੰ ਸਜ਼ਾ ਦੇਣ ਦਾ ਅੱਜ ਬਹਿਸ ਦਾ ਦਿਨ ਸੀ, ਪਰ ਉਹ ਕਿਸੇ ਤਰੀਕੇ ਦੇ ਨਾਲ ਅੱਜ ਬਹਿਸ ਦੀ ਜਿਹੜੀ ਡੇਟ ਆ, ਅੱਜ ਬਹਿਸ ਕੰਪਲੀਟ ਹੋਈ ਹੈ ਤੇ ਸਜ਼ਾ ਦੀ ਜਿਹੜੀ ਤਰੀਕ ਹੈ ਉਹ ਇੱਕੀ ਫਰਵਰੀ ਦੀ ਪਾ ਦਿੱਤੀ ਗਈ ਹੈ। ਅੱਜ ਮੇਰਾ ਤੁਹਾਡੇ ਸਾਹਮਣੇ ਇੱਥੇ ਬੈਠ ਕੇ ਬੀਜੇਪੀ ਸਰਕਾਰ ਤੋਂ ਸਵਾਲ ਪੁੱਛਣਾ ਕਿ ਉਸ ਟਾਈਮ ਦੇ ਵਿੱਚ ਨਵੰਬਰ ਉੱਨੀ ਸੌ ਚੁਰਾਸੀ ਨੂੰ ਹੋਂਦ ਚਿੱਲੜ ਸਿੱਖ ਕਤਲੇਆਮ, ਜਿੱਥੇ ਕਿ ਬੱਤੀ ਸਿੱਖਾਂ ਨੂੰ ਜਿਉਂਦੇ ਸਾੜ ਦਿੱਤਾ ਗਿਆ ਸੀ, ਜਿੱਥੇ ਕਿ ਤਿੰਨ ਸਾਲ ਦੇ ਮਾਸੂਮ ਬੱਚੇ ਜਿਹਨੂੰ ਕੰਧਾਂ ਲੱਤਾਂ ਤੋਂ ਫੜ ਕੇ ਕੰਧਾਂ ਦੇ ਨਾਲ ਪਟਕਾ ਪਟਕਾ ਕੇ ਸ਼ਹੀਦ ਕੀਤਾ, ਜਿਹਦਾ ਕਿ ਸੱਤਰ ਸਾਲ ਦੇ ਇੱਕ ਬਜ਼ੁਰਗ ਨੂੰ ਸਿਰ ਦੇ ਵਿੱਚ ਤੇਲ ਪਾ ਕੇ ਉਸ ਜਿਉਂਦੇ ਬਜ਼ੁਰਗ ਨੂੰ ਅੱਗ ਲਾ ਕੇ ਸਾੜਿਆ, ਤੇ ਉਹਨਾਂ ਸਾਰੇ ਜਲੇ ਹੋਏ ਲੋਕਾਂ ਨੂੰ ਇੱਕ ਖੂਹ ਦੇ ਵਿੱਚ ਪਾ ਕੇ ਅਣਮਨੁੱਖੀ ਤਰੀਕੇ ਦੇ ਨਾਲ ਖੂਹ ਵਿੱਚ ਪਾ ਕੇ ਉਸ ਕਹਾਣੀ ਨੂੰ ਦਫਨ ਕਰ ਦਿੱਤਾ ਗਿਆ। ਇਸ ਘਟਨਾ ਦੀ ਇੱਕ ਐਫ ਆਈ ਆਰ ਹੋਈ, ਇਕਾਨਵੇਂ, ਐਫ ਆਈ ਆਰ ਨੰਬਰ ਇਕਾਨਵੇਂ ਤਿੰਨ ਗਿਆਰਾਂ ਉੱਨੀ ਸੌ ਚੁਰਾਸੀ, ਔਰ ਉਸ ਐਫ ਆਈ ਆਰ ਨੂੰ ਸਿਰਫ ਛੇ ਮਹੀਨੇ ਦੇ ਵਿੱਚ ਵਿੱਚ ਉਹਦੀ ਕਲੋਜ਼ਿੰਗ ਰਿਪੋਰਟ ਪਾ ਕੇ ਉਸ ਨੂੰ ਬੰਦ ਕਰਕੇ ਸਰਕਾਰ ਨੇ ਆਪਣਾ ਪੱਲਾ ਝਾੜ ਲਿਆ। ਦੋ ਹਜ਼ਾਰ ਗਿਆਰਾਂ ਮੈਂ ਗੁੜਗਾਉਂ ਦੀ ਇੱਕ ਫਰਮ ਦੇ ਵਿੱਚ ਜੌਬ ਕਰਦੇ ਜਦੋਂ ਮੈਨੂੰ ਇਸ ਅਣਮਨੁੱਖੀ ਕਤਲੇਆਮ ਦਾ ਪਤਾ ਲੱਗਿਆ ਤਾਂ ਉਸ ਟਾਈਮ ਇਸ ਦੀ ਆਵਾਜ਼ ਇੰਟਰਨੈਸ਼ਨਲ ਪੱਧਰ ਤੇ, ਨੈਸ਼ਨਲ ਪੱਧਰ ਤੇ ਉਠਾਈ, ਤੇ ਉਸ ਆਵਾਜ਼ ਉਠਾਉਣ ਤੋਂ ਬਾਅਦ ਸਾਡੀ ਹੋਂਦ ਚਿੱਲੜ ਤਾਲਮੇਲ ਕਮੇਟੀ ਦੇ ਸਹਿਯੋਗ ਦੇ ਨਾਲ ਅਸੀਂ ਇੱਕ ਕਮਿਸ਼ਨ ਗਠਿਤ ਕੀਤਾ, ਜਸਟਿਸ ਟੀਪੀ ਟੀਪੀ ਗਰਗ ਕਮਿਸ਼ਨ, ਔਰ ਉਸ ਟੀਪੀ ਗਰਗ ਕਮਿਸ਼ਨ ਨੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਆਪਣੀ ਰਿਪੋਰਟ, ਉਸ ਟਾਈਮ ਬੀਜੇਪੀ ਦੀ ਸਰਕਾਰ ਸੀ, ਦੋ ਹਜ਼ਾਰ ਪੰਦਰਾਂ ਦੇ ਵਿੱਚ ਮਨੋਹਰ ਲਾਲ ਖੱਟਰ ਦੀ ਸਰਕਾਰ ਸੀ, ਮਨੋਹਰ ਲਾਲ ਖੱਟਰ ਨੂੰ ਆਪਣੀ ਰਿਪੋਰਟ ਪੇਸ਼ ਕੀਤੀ ਔਰ ਉਹ ਦੋ ਸੌ ਸਫ਼ਿਆਂ ਦੀ ਰਿਪੋਰਟ ਦੇ ਵਿੱਚ ਜਸਟਿਸ ਟੀਪੀ ਗਰਗ ਕਮਿਸ਼ਨ ਨੇ ਕਿਹਾ ਕਿ ਇੱਥੇ ਬੱਤੀ ਸਿੱਖਾਂ ਨੂੰ ਜਿਉਂਦੇ ਸਾੜਿਆ ਗਿਆ ਤੇ ਛੇ ਜਿਹੜੇ ਸੀਗੇ ਬੜੇ ਬੁਰੀ ਤਰੀਕੇ ਦੇ ਨਾਲ ਜ਼ਖਮੀ ਕਰ ਦਿੱਤੇ ਗਏ, ਜਿਹੜੇ ਕਿ ਅਜੇ ਵੀ ਅਪਾਹਜ ਦੀ ਜ਼ਿੰਦਗੀ ਜਿਉ ਰਹੇ ਆ। ਤੇ ਇਹਨਾਂ ਕਤਲਾਂ ਦੇ ਲਈ ਉਹਨਾਂ ਨੇ ਚਾਰ ਅਫਸਰਾਂ ਨੂੰ, ਐਸਪੀ ਸਤਿੰਦਰ ਕੁਮਾਰ, ਡੀਐਸਪੀ ਰਾਮ ਭੱਜ, ਐਸਆਈ ਰਾਮ ਕਿਸ਼ੋਰ ਤੇ ਰਾਮ ਕੁਮਾਰ ਦੇ ਖਿਲਾਫ ਉਹਨਾਂ ਨੇ ਕਾਰਵਾਈ ਕਰਨ ਦੇ ਲਈ ਸਰਕਾਰ ਨੂੰ ਹੁਕਮ ਦਿੱਤਾ ਸੀ ਆਪਣੀ ਰਿਪੋਰਟ ਦੇ ਵਿੱਚ। ਔਰ ਉਹ ਹੁਕਮ ਦੇਣ ਤੋਂ ਬਾਅਦ ਬੀਜੇਪੀ ਦੀ ਸਰਕਾਰ ਨੇ ਉਹਨਾਂ ਅਫਸਰਾਂ ਦੀ ਪੁਸ਼ਤ ਪਨਾਹੀ ਕੀਤੀ, ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ। ਅਸੀਂ ਦੋ ਸਾਲ ਪ੍ਰੋਟੈਸਟ ਕਰਦੇ ਰਹੇ ਪਰ ਕੋਈ ਕਾਰਵਾਈ ਨਹੀਂ ਕੀਤੀ ਤੇ ਉਸ ਤੋਂ ਬਾਅਦ ਮਜਬੂਰਨ ਸਾਨੂੰ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ writ petition number ਸਤਾਰਾਂ ਤਿੰਨ ਸੌ ਸੈਂਤੀ Manwinder Singh versus State of Haryana ਉਹ ਪਾਉਣੀ ਪਈ। ਦੋ ਹਜ਼ਾਰ ਸਤਾਰਾਂ ਦੇ ਵਿੱਚ ਉਹ ਰਿਟ ਪਟੀਸ਼ਨ ਪਾਈ ਕਿ ਜਿਹੜੇ ਚਾਰ ਦੋਸ਼ੀ ਅਧਿਕਾਰੀ ਆ, ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ, ਕਿਉਂਕਿ ਬਹੁਤ ਵੱਡਾ ਨਰਸੰਹਾਰ ਹੋਇਆ। ਹੋਂਦ ਚਿੱਲੜ ਦੇ ਵਿੱਚ ਬੱਤੀ ਸਿੱਖਾਂ ਨੂੰ ਮਾਰਿਆ ਗਿਆ, ਪਟੌਦੀ ਦੇ ਵਿੱਚ ਸਤਾਰਾਂ ਸਿੱਖਾਂ ਨੂੰ ਜਿਉਂਦੇ ਵੱਢ ਦਿੱਤਾ ਗਿਆ, ਗੁੜਗਾਉਂ ਦੇ ਵਿੱਚ ਤੀਹ ਸਿੱਖਾਂ ਨੂੰ ਮਾਰ ਕੇ ਖਤਮ ਕਰ ਦਿੱਤਾ ਗਿਆ। ਐਡਾ ਵੱਡਾ ਕਤਲੇਆਮ। ਔਰ ਇਹ ਜਿਹੜਾ ਕਮਿਸ਼ਨ ਨੇ ਕਿਹਾ, ਜਿਹੜਾ ਤੁਹਾਡਾ ਬਣਾਇਆ ਕਮਿਸ਼ਨ ਹੈ ਜਸਟਿਸ ਟੀਪੀ ਗਰਗ ਕਮਿਸ਼ਨ, ਉਸ ਨੇ ਕਿਹਾ ਕਿ ਇਹਨਾਂ ਦੇ ਖਿਲਾਫ ਕਾਰਵਾਈ ਹੋਵੇ। ਤੇ ਅਸੀਂ ਇਹ ਜਿਹੜੀ ਰਿਟ ਸੀ, ਇਹ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਪਾਈ। ਅੱਜ ਵੀ ਸਾਡੀ ਇਸ ਰਿਟ ਦੀ ਤਰੀਕ ਸੀ। ਅੱਜ ਜਸਟਿਸ ਸੰਜੀਵ ਬੇਰੀ ਦੀ ਅਦਾਲਤ ਦੇ ਵਿੱਚ ਇੱਕ ਨਾਰਮਲ ਕੇਸ ਵਜੋਂ ਸਾਡਾ ਤਿੰਨ ਸੌ ਪਚਵੰਜਾ ਨੰਬਰ ਤੇ ਅੱਜ ਫੇਰ ਕੇਸ ਲੱਗਿਆ ਹੋਇਆ। ਸਾਨੂੰ ਪਿਛਲੇ ਅੱਠ ਸਾਲਾਂ ਦੇ ਵਿੱਚ ਸਿਰਫ ਤਰੀਕਾਂ ਮਿਲ ਰਹੀਆਂ ਨੇ। ਸਾਡੇ ਕੋਲ ਜਿਹੜੀਆਂ ਕੋਰਟ ਦੀਆਂ ਜੱਜਮੈਂਟ ਨੇ, ਸਿਰਫ ਸਾਨੂੰ ਤਰੀਕਾਂ ਮਿਲ ਰਹੀਆਂ ਨੇ, ਸਿਰਫ ਤਰੀਕਾਂ। ਇਸ ਇੰਨੇ ਅਣਮਨੁੱਖੀ ਕਤਲੇਆਮ ਨੂੰ ਜੋ ਸਾਡੀ ਪੰਜਾਬ ਹਰਿਆਣਾ ਹਾਈ ਕੋਰਟ, ਮੈਂ ਸਮਝਦਾ ਕਿ ਇਹਨੂੰ ਇੱਕ ਨਾਰਮਲ ਕੇਸ ਮੰਨ ਰਹੀ ਹੈ। ਕਿਉਂ ਮੰਨ ਰਹੀ ਹੈ? ਕਿਉਂਕਿ ਜਿਹੜੀਆਂ ਕੋਰਟਾਂ ਨੇ, ਇਹ ਸਰਕਾਰਾਂ ਦੇ ਅੰਡਰ ਨੇ। ਅੱਜ ਵੀ ਹਰਿਆਣੇ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ। ਬੀਜੇਪੀ ਇੱਕ ਪਾਸੇ ਦੋਸ਼ੀਆਂ ਨੂੰ ਬਚਾ ਰਹੀ ਹੈ ਦੂਜੇ ਪਾਸੇ ਆਪਣੀ ਪਿੱਠ ਥਪਥਪਾਉਣ ਦੇ ਲਈ ਕਹਿ ਰਹੀ ਹੈ ਕਿ ਅਸੀਂ ਸੱਜਣ ਕੁਮਾਰ ਨੂੰ ਸਜ਼ਾ ਦੇ ਰਹੇ ਹਾਂ। ਮੈਂ ਬੀਜੇਪੀ ਸਰਕਾਰ ਤੋਂ ਪੁੱਛ ਰਿਹਾ ਕਿ ਇਹ ਜਿਹੜੇ ਉਨਾਸੀ ਸਿੱਖ ਹਰਿਆਣੇ ਦੇ ਵਿੱਚ ਮਾਰੇ, ਗੁੜਗਾਉਂ ਚ ਮਾਰੇ, ਪਟੌਦੀ ਚ ਮਾਰੇ, ਹੋਂਦ ਚਿੱਲੜ ਚ ਮਾਰੇ, ਕੀ ਉਹਨਾਂ ਦਾ ਇਨਸਾਫ ਕਦੋਂ ਮਿਲੂਗਾ? ਇਕਤਾਲੀ ਸਾਲ ਹੋ ਗਏ। ਅੱਜ ਸਾਡੇ ਜਿਹੜੇ ਪੀੜਤ ਸੀ, ਉਹਨਾਂ ਦੇ ਵਿੱਚੋਂ ਬਹੁਤੇ ਅਕਾਲ ਚਲਾਣਾ ਕਰ ਗਏ, ਕਿਉਂਕਿ ਅੱਜ ਇਕਤਾਲੀ ਸਾਲ ਜਿਸ ਘਟਨਾ ਨੂੰ ਹੋ ਗਏ, ਲਗਾਤਾਰ ਸਾਨੂੰ ਕੋਰਟਾਂ ਦੇ ਵਿੱਚ ਧੱਕੇ ਖਾਂਦਿਆਂ ਨੂੰ, ਪਿਛਲੇ ਅੱਠ ਸਾਲਾਂ ਦੇ ਵਿੱਚੋਂ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਲਗਾਤਾਰ ਧੱਕੇ ਖਾ ਰਹੇ ਆ, ਪਰ ਬੀਜੇਪੀ ਸਰਕਾਰ ਦੋਸ਼ੀਆਂ ਦੇ ਨਾਲ ਮਿਲੀ ਹੋਈ ਆ। ਇੱਕ ਪਾਸੇ ਕਾਂਗਰਸ ਸਰਕਾਰ, ਜਿਹਨੇ ਸਾਨੂੰ ਜਿਉਂਦੇ ਸਾੜਿਆ, ਜਿਹਨੇ ਸਾਡੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਨੂੰ ਲੁੱਟਿਆ, ਜਿਹਨੇ ਤਿੰਨ ਸਾਲ ਦੇ ਬੱਚੇ ਨੂੰ ਲੱਤਾਂ ਤੋਂ ਫੜ ਕੇ ਪਟਕਾ ਪਟਕਾ ਕੇ ਸ਼ਹੀਦ ਕੀਤਾ, ਜਿਹਨੇ ਸੱਤਰ ਸਾਲ ਦੇ ਬਜ਼ੁਰਗ ਨੂੰ ਮਾਰਿਆ, ਤੇ ਦੂਜੇ ਪਾਸੇ ਬੀਜੇਪੀ ਦੀ ਸਰਕਾਰ ਜਿਹੜੀ ਕਿ ਕਾਤਲਾਂ ਦੀ ਪੁਸ਼ਤ ਪਨਾਹੀ ਕਰ ਰਹੀ ਹੈ, ਜਿਹੜੀ ਕਿ ਕਾਤਲਾਂ ਨੂੰ ਬਚਾ ਰਹੀ ਹੈ। ਮੈਂ ਨਰਿੰਦਰ ਮੋਦੀ ਨੂੰ ਪੁੱਛਣਾ ਚਾਹੁੰਦਾ ਕਿ ਇਹ ਸਿੱਖ ਨਹੀਂ ਸੀ? ਕਿ ਇਹ ਤੁਹਾਨੂੰ ਸਿੱਖ ਨਹੀਂ ਲੱਗਦੇ? ਤੁਸੀਂ ਉੱਥੇ ਇੱਕ ਨਵਾਂ ਕੇਸ ਕੱਢ ਕੇ ਸੱਜਣ ਕੁਮਾਰ ਦੀ ਇੱਕ ਬੰਦੇ ਨੂੰ ਸਜ਼ਾ ਦੇਣ ਦੀ ਤੁਸੀਂ ਗੱਲ ਕਰਦੇ ਹੋ, ਪਰ ਇਹਨਾਂ ਨੂੰ ਸਜ਼ਾ ਕਦੋਂ ਮਿਲੂਗੀ? ਮੈਂ ਚੀਫ ਜਸਟਿਸ ਨੂੰ ਵੀ ਬੇਨਤੀ ਕਰਦਾ ਕਿ ਇੰਨਾ ਪੁਰਾਣਾ ਕੇਸ, ਇਹਦੇ ਵਿੱਚ ਹਰ ਵਾਰ ਤਰੀਕ ਤੇ ਤਰੀਕ ਕਿਉਂ ਮਿਲ ਰਹੀ ਹੈ? ਅੱਜ ਪੂਰੇ ਇਨਸਾਫ ਪਸੰਦ ਲੋਕਾਂ ਨੂੰ ਮੈਂ ਅਪੀਲ ਕਰਦਾ ਕਿ ਇਸ ਦੇ ਖਿਲਾਫ ਆਵਾਜ਼ ਬੁਲੰਦ ਕੀਤੀ ਜਾਵੇ ਤੇ ਜਿਹੜਾ ਬੀਜੇਪੀ ਦਾ ਜਿਹੜਾ ਚਿਹਰਾ ਵਾ, ਦੋਹਰਾ ਚਿਹਰਾ, ਅੱਜ ਲੋਕਾਂ ਦੀ ਕਚਹਿਰੀ ਦੇ ਵਿੱਚ, ਤੁਹਾਡੀ ਕਚਹਿਰੀ ਦੇ ਵਿੱਚ ਅੱਜ ਨੰਗਾ ਕੀਤਾ। ਮੈਂ ਸਾਰੀ ਜਿੰਨੀ ਵੀ ਇੱਥੇ ਪ੍ਰੈਸ ਪਹੁੰਚੀ ਆ, ਇਹਨਾਂ ਸਾਰਿਆਂ ਦਾ ਇੱਕ ਵਾਰ ਫੇਰ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ। Thank you ਜੀ।
ਦੋ ਹਜ਼ਾਰ ਗਿਆਰਾਂ ਦਾ ਮਾਮਲਾ ਸੀਗਾ ਤੇ ਇਸ ਤੋਂ ਬਾਅਦ ਇਹ ਕਮੇਟੀ ਤੁਹਾਡੀ ਕਦੋਂ ਬਣੀ ਸੀਗੀ, ਇਹ ਜਿਹੜੀ ਹੋਂਦ ਚਿੱਲੜ ਕਮੇਟੀ ਤੁਹਾਡੀ ਬਣੀ ਸੀ?
ਹੋਂਦ ਚਿੱਲੜ ਤਾਲਮੇਲ ਕਮੇਟੀ ਦਾ ਇੱਕ ਕੇਸ ਲੜ ਰਹੀ ਆ, ਜਿਹਦਾ ਕਿ ਮੈਂ ਪ੍ਰਧਾਨ ਆ। ਇਹ ਜਿਹੜਾ ਸਾਡਾ ਗਰਗ commission, justice T P Garg commission ਨੇ ਇੱਕ ਰਿਪੋਰਟ ਤਿਆਰ ਕੀਤੀ ਆ, ਜਿਹੜਾ ਕਿ ਸਰਕਾਰ ਨੇ ਗਠਿਤ ਕੀਤਾ ਸੀ ਮਾਰਚ ਦੋ ਹਜ਼ਾਰ ਗਿਆਰਾਂ ਨੂੰ, ਜਿਹਨੇ ਕਿ ਆਪਣੀ ਰਿਪੋਰਟ ਦੋ ਹਜ਼ਾਰ ਪੰਦਰਾਂ ਦੇ ਵਿੱਚ ਹਰਿਆਣਾ ਸਰਕਾਰ ਦੇ ਸਪੁਰਦ ਕੀਤੀ ਸੀ।
ਤੁਹਾਡੀ ਕਮੇਟੀ ਕਦੋਂ ਗਠਿਤ ਹੋਈ?
ਸਾਡੀ ਦੋ ਹਜ਼ਾਰ ਗਿਆਰਾਂ ਚ।
ਜਿਹੜੇ ਅਧਿਕਾਰੀਆਂ ਦੀ ਗੱਲ ਹੈ, ਇਹਨਾਂ ਇਹਨਾਂ ਖਿਲਾਫ ਰਿਕਮੈਂਡੇਸ਼ਨ ਸੀ ਕਮੇਟੀ, ਇਹਨਾਂ ਦੀ ਕੀ ਭੂਮਿਕਾ ਸੀ?
ਜਸਟਿਸ ਸੀਪੀ ਗਰਗ ਕਮਿਸ਼ਨ ਨੇ ਇਹਨਾਂ ਚਾਰ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਕਰਨ ਦੇ ਲਈ ਕਿਹਾ ਸੀ ਕਿ ਇਹਨਾਂ ਦੀ ਜਿਹੜੀ ਇਹ ਕਤਲਾਂ ਦੇ ਵਿੱਚ ਜਿਹੜੇ ਬੱਤੀ ਸਿੱਖ ਕਤਲ ਕੀਤੇ ਗਏ ਆ, ਇਹਨਾਂ ਦੇ ਵਿੱਚ ਇਹਨਾਂ ਦੀ ਭੂਮਿਕਾ ਲੱਗਦੀ ਹੈ, ਕਿਉਂਕਿ ਜਦੋਂ ਅਸੀਂ ਇਨਸੀਡੈਂਟ ਵਾਲੀ ਜਗ੍ਹਾ ਦੇ ਉੱਤੋਂ ਦੇਖੀਏ ਤਾਂ ਸਿਰਫ ਤਿੰਨ ਕਿਲੋਮੀਟਰ ਦੀ ਦੂਰੀ ਤੇ ਥਾਣਾ ਸੀ। ਪੁਲਿਸ ਚੌਵੀ ਘੰਟੇ ਦੇ ਬਾਅਦ ਪਹੁੰਚਦੀ ਹੈ ਤੇ ਜਦੋਂ ਪੁਲਿਸ ਉੱਥੇ ਪਹੁੰਚੀ ਤਾਂ ਉਸ ਪਿੰਡ ਦੇ ਵਿੱਚ ਲਾਸ਼ਾਂ ਹੀ ਲਾਸ਼ਾਂ ਪਈਆਂ ਸੀ। ਪੁਲਿਸ ਦਾ ਕੰਮ ਪਹਿਲਾਂ ਕੀ ਹੁੰਦਾ ਕਿ ਉਹਨਾਂ ਦਾ ਜਾ ਕੇ ਹਸਪੀਟਲ ਲਿਜਾ ਕੇ ਉਹਨਾਂ ਦਾ ਪੋਸਟਮਾਰਟਮ ਕੀਤਾ ਜਾਵੇ, ਤਾਂ ਕਿ ਪਤਾ ਲੱਗੇ ਕਿ ਕੋਈ ਮਰ ਤਾਂ ਨਹੀਂ ਗਿਆ, ਕੋਈ ਸਹਿਕ ਰਿਹਾ, ਹੋ ਸਕਦਾ ਕਿਸੇ ਦੇ ਅੰਦਰ ਜਾਨ ਹੋਵੇ, ਉਹਦਾ ਟ੍ਰੀਟਮੈਂਟ ਕਰਾਈਏ। ਪਰ ਪੁਲਿਸ ਨੇ ਇਦਾਂ ਨਹੀਂ ਕੀਤਾ। ਸਾਰਿਆਂ ਨੂੰ ਲੱਤਾਂ ਤੋਂ ਫੜ ਕੇ ਘੜੀਸ ਘੜੀਸ ਕੇ ਇੱਕ ਜਗ੍ਹਾ ਦੇ ਉੱਤੇ ਢੇਰੀ ਲਾਈ ਤੇ ਮਿੱਟੀ ਦਾ ਤੇਲ ਪਾ ਕੇ ਅੱਗ ਲਾ ਦਿੱਤੀ।
पुलिस ने किया। ये रिपोर्ट में है दर्ज। ये रिपोर्ट में जो दो सौ सफे की report justice T P Garg commission ने दी है, वो रिपोर्ट में दर्ज है और इनके खिलाफ सख्त कार्रवाई के लिए कहा।
दिल्ली पुलिस ने सज्जन कुमार के लिए फांसी की सजा की मांग की है कोर्ट में।
मैं तो कहता हूं, अगर फांसी से भी कोई और कोई ज्यादा सजा हो तो वो सज्जन कुमार जैसे दरिंदे को मिलनी चाहिए।
ਅਧਿਕਾਰੀਆਂ ਦੇ ਨਾਮ ਵੀ ਦੱਸ ਦਿਓ ਸਰ ਇੱਕ ਵਾਰ ਦੁਬਾਰਾ।
S P Satinder Kumar, D S P Ram Bhaj, S I Ram Kishore ਤੇ ਰਾਮ ਕੁਮਾਰ।